ਅੱਜ ਮਹਾਰਾਜਾ ਅਗਰਸੈਨ ਪਾਰਕ ਦੇ ਵਿੱਚ ਇਤਿਹਾਸਕ ਦਿਨ, ਮਹਾਰਾਜਾ ਅਗਰਸੈਨ ਜੀ ਜਿਹੜੇ ਕਿ ਸ਼ਾਂਤੀ ਦੇ ਪੁੰਜ ਵਜੋਂ ਜਾਣੇ ਜਾਂਦੇ ਆ, ਜਿਨ੍ਹਾਂ ਨੇ ਭਲਾਈ ਦੇ ਸੰਦੇਸ਼ ਦਿੱਤੇ। ਮਹਾਰਾਜਾ ਅਗਰਸੈਨ ਜੀ ਨੇ ਕਿਹਾ ਕਿ ਜੰਮਦੇ ਬੱਚੇ ਨੂੰ 1 ਰੁਪਈਆ ਤੇ ਇੱਕ ਇੱਟ ਦਿੱਤੀ ਜਾਵੇ ਤਾਂ ਕਿ ਉਹ ਅੱਗੇ ਜਾ ਕੇ ਰੁਪਈਏ ਨਾਲ ਬਿਜ਼ਨਸ ਸ਼ੁਰੂ ਕਰ ਲੇ, ਵਪਾਰ ਕਰ ਲੇ, ਇੱਟ ਨਾਲ ਜਿਹੜਾ ਮਕਾਨ ਬਣਾ ਲੇ। ਸੈਲਫ ਇੰਪਲਾਇਡ ਦਾ ਬੜਾ ਵੱਡਾ ਮੈਸੇਜ ਉਸ ਜ਼ਮਾਨੇ 'ਚ ਮੰਨਿਆ ਜਾਂਦਾ। ਅਗਰਵਾਲ ਸਮਾਜ ਜਿਹੜਾ, ਉਹਦੀ ਬੜੀ ਦੇਣ ਹੈ ਵਪਾਰ ਵਾਲੇ ਪਾਸਿਓਂ ਵੀ, MSME ਹੋਵੇ, ਚਾਹੇ ਉਹ ਵੱਡੀ ਇੰਡਸਟਰੀ ਹੋਵੇ। ਖਾਸ ਤੌਰ ਤੇ ਮਾਲਵਾ ਇਲਾਕੇ ਦੇ ਵਿੱਚ ਬਹੁਤ ਅਗਰਵਾਲ ਸਮਾਜ ਦਾ ਜਿਹੜਾ ਤਰੱਕੀਆਂ ਦੇ ਵਿੱਚ ਯੋਗਦਾਨ ਹੈ, ਅੱਜ ਵੀ ਪਾ ਰਹੇ ਨੇ। ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫਿਰ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਉਹ ਸਪੈਸ਼ਲੀ ਦਿੱਲੀ ਤੋਂ ਚੱਲ ਕੇ ਇੱਥੇ ਆਏ ਨੇ, ਕਿਉਂਕਿ ਇਹ ਖੁਦ ਅਗਰਵਾਲ ਸਮਾਜ ਨੂੰ ਸੰਬੰਧ ਰੱਖਦੇ ਨੇ। ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਖਾਸ ਤੌਰ ਤੇ ਜੋ ਮਾਵਾਂ ਭੈਣਾਂ ਇਸ ਸਮਾਗਮ 'ਚ ਆਈਆਂ, ਕਿ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਨੂੰ ਦੁਬਾਰੇ Rangla Punjab ਬਣਾਉਣ ਵਾਸਤੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਉਹਦੇ 'ਚ ਸਾਡਾ ਸਾਥ ਦਿਓ।